ਆਪਣਾ ਰਾਮ ਸਿੰਘ ਨਿਊਜ਼ ਚੈਨਲ ਸੱਚ ਦੀ ਆਵਾਜ਼ ਤੋਂ। ਅੱਜ ਅਸੀਂ ਆਪਣੇ ਨਿਊਜ਼ ਚੈਨਲ ਰਾਹੀਂ ਇੱਕ ਐਸੀ ਸ਼ਖਸੀਅਤ ਜ਼ਿਲ੍ਹਾ ਗੁਰਦਾਸਪੁਰ ਦੇ, ਪੇਸ਼ੇ ਪੱਖੋਂ ਪੰਜਾਬ ਬਿਜਲੀ ਬੋਰਡ ਦੇ ਵਿੱਚ ਉਹਨਾਂ ਆਪਣੀ ਸੇਵਾ ਨਿਭਾਈਆਂ ਨੇ, ਨਾਲ ਨਾਲ ਸਾਹਿਤ ਨਾਲ ਜੁੜੇ ਹੋਏ ਨੇ, ਅੱਛੇ ਲਿਖਦੇ ਨੇ ਔਰ ਇੱਕ ਧਾਰਮਿਕ ਗਾਇਕ ਵੀ ਨੇ। ਰਾਮ ਭਜਨਾਂ ਦੀ ਇਹਨਾਂ ਦੀ ਕੈਸਟ ਜਿਹੜੀ ਹੈ, ਉਹ ਇਹਨਾਂ ਨੇ ਆਪਣੇ ਮਾਰਕੀਟ 'ਚ ਭੇਜੀ ਹੈ। ਅੱਜ ਸਾਡੇ ਨਿਊਜ਼ ਚੈਨਲ ਦੇ ਰਾਹੀਂ ਇਹਨਾਂ ਦੇ ਜੀਵਨ ਦੇ ਬਾਰੇ, ਇਹਨਾਂ ਦੀ ਜ਼ਿੰਦਗੀ ਦੇ ਬਾਰੇ ਆਪਾਂ ਰੂਬਰੂ ਕਰਾ ਰਹੇ ਜੀ। ਸਾਡੇ ਨਾਲ ਨੇ ਅੱਜ ਸ਼੍ਰੀ ਜਨਕ ਰਾਜ ਰਾਠੌਰ ਗੁਰਦਾਸਪੁਰ ਵਾਲੇ। ਹਾਂਜੀ ਸਰ।
ਹਾਂਜੀ, ਨਮਸਕਾਰ ਜੀ।
ਸ਼੍ਰੀ ਜਨਕ ਰਾਜ ਜੀ ਰਾਠੌਰ ਸਾਹਿਬ, ਅਸੀਂ ਤੁਹਾਡੇ ਇੱਕ ਡਿਪਾਰਟਮੈਂਟ ਦੇ ਨਾਲ ਨਾਲ ਤੁਸੀਂ ਬਿਜਲੀ ਬੋਰਡ ਤੇ ਕਿੰਨਾ ਚਿਰ ਕੰਮ ਕੀਤਾ?
ਮੇਰੀ ਜੀ ਬਿਜਲੀ ਬੋਰਡ ਦੀ ਕੋਈ 32-33 ਸਾਲ ਦੀ ਸਰਵਿਸ ਆ ਜੀ, ਤੇ ਉਹਦੇ ਨਾਲ ਨਾਲ ਮੈਂ ਆਪਣੇ ਜਿਹੜਾ ਸੰਗੀਤ ਦਾ ਵੀ ਸ਼ੌਕ ਜਾਰੀ ਰੱਖਿਆ।
ਅੱਛਾ, ਇਹ ਨਾਲ ਨਾਲ ਇੱਕ ਡਿਪਾਰਟਮੈਂਟ ਦਾ ਇੰਨਾ ਕੰਮ ਹੁੰਦਾ ਹੈ ਤੇ ਸੰਗੀਤ ਦਾ ਸਿੱਖਣ ਦਾ, ਰਿਆਜ਼ ਦਾ ਤੁਸੀਂ ਕਿਵੇਂ ਟਾਈਮ ਨਿਕਾਲਦੇ ਜੀ?
ਦੇਖੋ, ਟਾਈਮ ਤਾਂ ਕੱਢਣਾ ਹੀ ਪੈਂਦਾ। ਆਪਣੇ 8 ਘੰਟੇ ਡਿਊਟੀ ਹੁੰਦੀ ਆ, 24 ਘੰਟੇ ਵਿੱਚੋਂ ਜੇ ਆਪਾਂ 1 ਘੰਟਾ ਆਪਣੇ ਰਿਆਜ਼ ਵਾਸਤੇ ਲਾ ਲਾਂਗੇ ਤੇ ਸਾਨੂੰ ਓਨਾ ਹੀ ਕਾਫੀ, ਪਰ ਲਗਾਤਾਰ ਤਾਂ ਹੋਣੀ ਜ਼ਰੂਰੀ ਹੈ ਰਿਆਜ਼ ਵਿੱਚ।
ਹਾਂ, ਇਹ ਜੀ ਗੁਰਦਾਸਪੁਰ ਤੋਂ ਰਾਠੌਰ ਸਾਹਿਬ, ਕੋਈ ਆਪਣੀ ਜਿਹੜੀ ਕੈਸਟ ਆਈ ਸੀ ਤੁਹਾਡੀ, ਜਿਹੜੀ ਟੇਪ ਆਈ ਸੀ, ਉਹਦੇ ਭਜਨਾਂ ਵਿੱਚੋਂ ਸਾਨੂੰ ਕੋਈ ਆਪਣਾ ਕੋਈ ਦੋ ਬੰਦ ਸੁਣਾ ਸਕਦੇ ਹੋ?
ਹਾਂਜੀ, ਜ਼ਰੂਰ ਸੁਣਾਵਾਂਗੇ ਜੀ।
ਲਓ।
ਹਰੀ ਜੀ ਮੋਰੇ ਅਵਗੁਣ ਚਿਤ ਨਾ ਧਰੋ, ਸਮਦਰਸੀ ਪ੍ਰਭੂ ਨਾਮ ਤਿਹਾਰੋ, ਆਪਣੇ ਪਣ ਹੀ ਕਰੋ, ਆਪਣੇ ਪਣ ਹੀ ਕਰੋ। ਹਰੀ ਜੀ ਮੋਰੇ ਅਵਗੁਣ ਚਿਤ ਨਾ ਧਰੋ, ਹਰੀ ਜੀ ਮੋਰੇ ਅਵਗੁਣ ਚਿਤ ਨਾ ਧਰੋ। ਇਕ ਲੋਹਾ ਪੂਜਾ ਮੇ ਰਾਖਤ, ਇਕ ਘਰ ਬਦਕ ਪਰੋ। ਜੈ ਦੁਵਿਧਾ ਪਾਰਸ ਨਹੀਂ ਜਾਣਤ, ਜੈ ਦੁਵਿਧਾ ਪਾਰਸ ਨਹੀਂ ਜਾਣਤ, ਕੰਚਨ ਕਰਤ ਖਰੋ, ਕੰਚਨ ਕਰਤ ਕਰੋ ਹਰੀ ਜੀ ਮੋਰੇ, ਅਵਗੁਣ ਚਿਤ ਨਾ ਧਰੋ। ਹਰੀ ਜੀ ਮੋਰੇ, ਅਵਗੁਣ ਚਿਤ ਨਾ ਧਰੋ।
ਹਾਂ, ਇਹ ਸੀ ਭਜਨ, ਹਰੀ ਦਾ ਭਜਨ, ਜਿਨ੍ਹਾਂ ਖੂਬਸੂਰਤ ਆਵਾਜ਼ ਰਾਠੌਰ ਸਾਹਿਬ ਦੀ ਆਵਾਜ਼ 'ਚ ਸੁਣਿਆ ਤੁਸੀਂ। ਇਹਨਾਂ ਦੇ ਬੜਾ ਪਿਆਰਾ ਭਜਨ ਸੀ। ਔਰ ਅਸੀਂ ਇੱਕ ਦੱਸਣਾ ਚਾਹੁੰਦੇ ਹਾਂ, ਸਾਡਾ ਨਿਊਜ਼ ਚੈਨਲ ਜਿਹੜਾ ਸੱਚ ਦੀ ਆਵਾਜ਼ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਸਾਡੇ ਨੰਬਰ ਨਾਲ ਜੁੜ ਕੇ ਤੁਸੀਂ ਹਰ ਖਬਰ ਜਿਹੜੀ ਹੈ ਉਹ ਤੁਸੀਂ ਦੇ ਸਕਦੇ ਹੋ। ਸਾਡੇ ਐਡੀਟਰ ਨੇ ਜਿਹੜੇ ਡਾਕਟਰ ਸੰਜੀਵ ਵਰਮਾ ਜੀ, ਉਹ 24 ਹਾਜ਼ਰ ਹੁੰਦੇ ਨੇ। ਸਾਡੇ ਨਿਊਜ਼ ਚੈਨਲ ਦੇ ਉੱਤੇ ਨੰਬਰ ਸਾਡਾ ਚੱਲਦਾ ਵਾ, ਤੁਸੀਂ ਹਰ ਖਬਰ ਦੇ ਸਕਦੇ ਹੋ। ਸਮਾਂ ਅੱਗੇ ਆਪਾਂ ਵਧਦੇ ਹੋਏ, ਰਾਠੌਰ ਸਾਹਿਬ।
ਹਾਂਜੀ ਸਰ।
ਤੁਸੀਂ, ਤੁਹਾਡੀਆਂ ਕਿਤਾਬਾਂ ਜਿਹੜੀਆਂ ਮਾਰਕੀਟ 'ਚ ਕੋਈ ਕਿੰਨੀਆਂ ਕਿਤਾਬਾਂ ਆ ਚੁੱਕੀਆਂ ਨੇ?
ਦੇਖੋ ਜੀ, ਆਪਣੀਆਂ ਕੋਈ ਛੇ ਸੱਤ ਕਿਤਾਬਾਂ ਜਿਹੜੀਆਂ ਮਾਰਕੀਟ 'ਚ ਆ ਚੁੱਕੀਆਂ ਨੇ, ਉਹ ਸਾਂਝੀਆਂ ਕਿਤਾਬਾਂ ਨੇ ਤੇ ਉਹ ਸਾਰੀਆਂ ਮਤਲਬ ਕਿ ਆਪਣੇ ਸਮਾਜ ਨੂੰ ਸੇਧ ਦੇਣ ਵਾਲੀ ਕਿਤਾਬਾਂ ਨੇ ਤੇ ਉਹ ਮਤਲਬ ਕਿ ਪਬਲਿਸ਼ ਹੋਈਆਂ ਨੇ, ਸਾਰੇ ਪਹੁੰਚੀਆਂ ਨੇ।
ਓਕੇ। ਇਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਕਾਫੀ ਆ ਚੁੱਕੀਆਂ ਨੇ। ਔਰ ਤੁਸੀਂ ਕੀ ਕੀ ਲਿਖਦੇ ਹੋ?
ਅਸੀਂ ਤਾਂ ਬਹੁਤਾ ਬਸ ਇਹੀ ਹੈ, ਜਿਹੜੇ ਕੋਈ ਸਮਾਜ ਨੂੰ ਸੇਧ ਦੇਣ ਦੀ ਗੱਲ ਹੋਵੇ ਜਾਂ ਸਾਡੇ ਕੁਦਰਤੀ ਸੋਮੇ ਉਹਨਾਂ ਦੇ ਬਚਾਅ ਦੀ ਗੱਲ ਹੋਵੇ, ਹਵਾ ਪਾਣੀ ਜਿਹੜਾ ਪ੍ਰਦੂਸ਼ਿਤ ਹੋ ਚੁੱਕਾ, ਸਮਾਜ ਵਿੱਚ ਸਾਡੀ ਜਿਹੜੀ ਕੁਝ ਊਣਤਾਈਆਂ ਨੇ, ਸਮਾਜ ਵਿੱਚ ਜਿੱਦਾਂ ਵੀ ਦਹੇਜ ਪ੍ਰਥਾ ਹੋਈ, ਇੱਦਾਂ ਮਤਲਬ ਕਿ ਔਰਤ ਨਾਲ ਜਿਹੜੇ ਵਧੀਕੀਆਂ ਹੁੰਦੀਆਂ, ਉਹਨਾਂ ਬਾਰੇ ਆਪਾਂ ਇਸੇ ਵਿਸ਼ੇ ਤੇ ਲਿਖੀ ਦਾ ਵੀ ਸਾਨੂੰ ਕੋਈ ਜਿਹੜੀ ਸਮਾਜ ਨੂੰ ਆਪਾਂ ਚੰਗੀ ਸੇਧ ਦੇ ਸਕੀਏ, ਤਾਂ ਕਿ ਚੰਗੇ ਸਮਾਜ ਦੀ ਸਿਰਜਣਾ ਆਪਾਂ ਕਰਨ ਵਿੱਚ ਯੋਗਦਾਨ ਪਾ ਸਕੀਏ।
ਬਹੁਤ ਧੰਨਵਾਦ ਜੀ। ਇਹ ਸਾਡੇ ਵਿੱਚ ਅੱਜ ਜਿਹੜੇ ਜਨਕ ਰਾਠੌਰ ਜੀ, ਇੱਕ ਬਿਜਲੀ ਡਿਪਾਰਟਮੈਂਟ ਤੇ ਆਪਣੀ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਨੇ ਆਪਣੀ ਇੱਕ ਭਜਨਾਂ ਦਾ ਇੱਕ ਜੋ ਕੈਸਟ ਮਾਰਕੀਟ ਭੇਜੀ ਹੈ ਔਰ ਧਾਰਮਿਕ ਖਿਆਲਾਂ ਦੇ ਨੇ। ਅਸੀਂ ਆਪਣੇ ਚੈਨਲ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ, ਤੁਸੀਂ ਆਪਣਾ ਸਮਾਂ ਕੱਢ ਕੇ ਸਾਡੇ ਦਫ਼ਤਰ 'ਚ ਪਹੁੰਚੇ ਤੁਸੀਂ।
ਧੰਨਵਾਦ।
ਔਰ ਸਾਡਾ ਜਿਹੜਾ ਚੈਨਲ ਹੈ, ਜ਼ਰੂਰ ਤੁਸੀਂ ਮੈਨੂੰ ਲਾਈਕ ਜ਼ਰੂਰ ਸ਼ੇਅਰ ਕਰਿਆ ਕਰੋ। ਮੈਂ ਤੁਹਾਡਾ ਆਪਣਾ ਰਾਮ ਸਿੰਘ ਔਰ ਸਾਡੇ ਐਡੀਟਰ ਡਾਕਟਰ ਸੰਜੀਵ ਵਰਮਾ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਮਾਂ ਦੇ ਕੇ ਇਹੋ ਜਿਹੇ ਸਰੋਤਿਆਂ ਦਾ ਇੱਕ ਅੱਛਾ ਕੰਮ ਕਰ ਰਹੇ ਨੇ। ਇਹਨਾਂ ਦੀ ਇੱਕ ਸੋਚ ਹੁੰਦੀ ਹੈ ਸਾਡੇ ਐਡੀਟਰ ਸਾਹਿਬ ਦੀ, ਡਾਕਟਰ ਸਾਹਿਬ ਦੀ, ਵੀ ਇੱਕ ਅੱਛੇ ਅੱਛੇ ਲੋਕ ਜਿਹੜੇ ਪਿੰਡਾਂ ਦੇ ਬਹੁਤ ਅੱਛੇ ਕਲਾਕਾਰ ਨੇ, ਬਹੁਤ ਅੱਛਾ ਲਿਖਦੇ ਨੇ, ਪਰ ਉਹਨਾਂ ਨੂੰ ਬਹੁਤ ਪਿਛੋਕੜ ਉਹਨਾਂ ਦਾ ਪਿੱਛੇ ਰਹਿ ਜਾਂਦਾ, ਕੋਈ ਗਾਈਡ ਕਰਨ ਵਾਲਾ ਨਹੀਂ ਹੁੰਦਾ ਨਹੀਂ। ਇਸ ਕਰਕੇ ਵੱਧ ਤੋਂ ਵੱਧ ਸਾਡਾ ਚੈਨਲ, ਡਾਕਟਰ ਸਾਹਿਬ ਦਾ ਵੀ ਇੱਕ ਵਧੀਆ ਇੱਕ ਵਿਚਾਰ ਹੈ, ਉਹ ਪਿੰਡ ਪਿੰਡ ਜਾ ਕੇ ਕਲਾਕਾਰਾਂ ਨੂੰ ਤੁਹਾਡੇ ਚੈਨਲ ਰਾਹੀਂ ਲੋਕਾਂ ਦੇ ਰੂਬਰੂ ਕਰਾਉਂਦੇ। ਔਰ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।